ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਝੋਟੀਆਂ ਆਪਣੇ ਕੋਲ ਬਹੁਤ ਜ਼ਿਆਦੀਆਂ ਚੰਗੀ ਕੁਆਲਿਟੀ ਦੀਆਂ ਪਹੁੰਚੀਆਂ ਜੀ, ਬੂਰੀਆਂ ਵੀ ਝੋਟੀਆਂ ਆਈਆਂ ਜੀ ਤੇ ਦੁੱਧ ਵਾਲੀਆਂ ਚੰਗੇ ਰਿਕਾਰਡ ਵਾਲੀਆਂ ਵਾ। ਆਜੋ ਬਾਠ ਸਾਹਿਬ ਹੋਣਾ ਨਾਲ ਕਰਦੇ ਆ ਗੱਲ ਜੀ। ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਸੁਣਾਓ ਕੀ ਹਾਲ ਜੀ?
ਬਹੁਤ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਠੀਕ, ਕਿੰਨੀਆਂ ਜੀ ਅੱਜ ਮਈਆਂ ਆਈਆਂ?
ਝੋਟੀਆਂ ਦੇ ਅਠਾਰਾਂ ਆਈਆਂ ਸੀ, ਕੋ ਵਿੱਚੋਂ ਦੋ ਕੁ ਚਲ ਗਈਆਂ ਕੱਲ ਦੀਆਂ, ਰਾਤ ਦੀਆਂ ਮਈਆਂ ਆਈਆਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਬਹਿ ਜਾਓ ਜੀ, ਬਹਿ ਜਾਓ।
ਤੇ ਹੁਣ ਅੱਜ ਆ ਵਾ ਕੋਈ ਸੋਲਾਂ ਪੰਦਰਾਂ ਸੋਲਾਂ ਝੋਟੀਆਂ ਕੋਲ ਵਾ।
ਪੰਦਰਾਂ ਸੋਲਾਂ ਕਿਲੋ।
ਇਹ ਲੋਟ ਆਏ ਦੀ ਵੀਡੀਓ ਲੱਗੇ ਪਾਉਣ, ਕਿਉਂਕਿ ਭੈਣ ਭਰਾ ਮਤਲਬ ਕਿ ਗੱਲ ਇਦਾਂ ਵੀ ਆਈ ਜਾਂਦੇ ਮਾਲ ਮਤਲਬ ਕਿ ਮੰਗਦੇ ਆ, ਤੇ ਮੈਂ ਕਿਹਾ ਵੀ ਵੀਡੀਓ ਉਤਰਾ ਨਹੀਂ ਗੀ ਪੈਣੀ, ਗੁੱਸਾ ਨਾ ਕਰਿਓ, ਲੋਟ ਦੀ ਵੀਡੀਓ ਲੱਗੇ ਪਾਉਣ।
ਠੀਕ। ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ।
ਨਾ ਰੇਟ ਹੀ ਦੱਸਿਆ ਜਾਣਾ ਜਿਹੜੇ ਨਾ ਮਤਲਬ ਕਿ ਹਲੇ ਕੋਈ ਦੁੱਧ ਦਾ ਪੂਰਾ ਕਨਫਰਮ ਆ ਵੀ ਕਿੰਨਾ ਕਿੰਨਾ ਨਹੀਂ।
ਹਾਂਜੀ ਹਾਂਜੀ।
ਆ ਕੇ ਵੇਖ ਕੇ ਪਰਖ ਕੇ ਤੇ ਫਿਰ ਭੈਣ ਭਰਾ ਸਾਰੇ ਖੜਨ। ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਠੀਕ ਹੈ।
ਦੋ ਝੋਟੀਆਂ ਬੂਰੀਆਂ ਵੀ ਟੌਪ ਦੀਆਂ ਪਹਿਲਣਾਂ ਝੋਟੀਆਂ, ਤੇ ਇੱਕ ਇੱਕ ਝੋਟੀ ਹੁਣ ਅੱਜ ਸੂਈ ਆ।
ਠੀਕ ਹੈ, ਠੀਕ ਹੈ। ਹਾਂਜੀ।
ਝੋਟੀਆਂ ਮਤਲਬ ਕਿ ਗੱਲ ਦਾ ਰੇਟ ਆਪਣੇ ਝੋਟੀਆਂ ਦਾ ਇੱਕ ਵੀਹ ਤੋਂ ਲੈ ਕੇ ਇੱਕ ਅੱਸੀ ਤੱਕ ਰੇਟ ਵਾ।
ਇੱਕ ਅੱਸੀ ਤੱਕ।
ਹਾਂ, ਵੇਖ ਲਿਓ ਪਰਖ ਲਿਓ, ਜਿਹੜੀ ਚੰਗੀ ਲੱਗੂਗੀ ਦੱਸ ਦਿਓ।
ਠੀਕ ਹੈ।
ਜੱਗੀ ਜਾਂ ਦੱਸ ਸਾਰੀਆਂ ਝੋਟੀਆਂ
ਆ ਜਾਓ, ਆ ਜਾਓ ਜੱਗੀ ਜੀ, ਨਿਗਾਹ ਮਰਾ ਦਈਏ ਝੋਟੀਆਂ ਦੇ। ਆਹ ਵੇਖੋ ਬੂਰੀ ਝੋਟੀ ਵੇਖੋ, ਬਹੁਤ ਚੰਗੀ ਕੁਆਲਿਟੀ ਦੀ ਆ।
ਬੂਰੀ ਵੀ ਕੱਟੀ ਚੰਗੀ ਆ ਬਾਰ ਸਾਹਿਬ।
ਤੇ ਆਹ ਵੇਖੋ,
ਆਹ ਜਿਹੜੀ ਮਤਲਬ ਵੀ ਹੁਣੇ ਅੱਧਾ ਘੰਟਾ ਹੋਇਆ ਸੂਈ ਨੂੰ, ਦੂਜਾ ਸੂਆ ਝੋਟੀ ਆ, ਬਹੁਤ ਜ਼ਿਆਦਾ ਚੰਗੀ, ਚਾਰ ਦੰਦ, ਚਾਰ ਦੰਦ।
ਆ ਇੱਧਰ ਵੇਖੋ। ਹਾਂਜੀ, ਦੂਜਾ ਸੂਆ, ਚਾਰ ਚਾਰ ਦੰਦ ਮੂੰਹ। ਠੀਕ ਹੈ, ਜਾਨ ਗਾੜੀ ਜਾਂਦੀ। ਆਹ ਵੇਖੋ
ਤੇ ਆਹ ਇਹ ਚੌਗੀ ਆ ਵੀ ਕੱਟੀ, ਵੇਖੋ ਕਿਤੇ ਬੁੱਤ ਬੱਤ ਵੇਖੋ ਕਿੱਡੀ ਆ, ਇਹੋ ਜੀ ਗੱਲ ਥੋੜਾ।
ਚੌਗੀ ਕੱਟੀ ਆ ਵੇਖੋ, ਚੰਗੀ ਪਲੀ ਪਲਾਈ ਵੇਖੋ। ਮੈਂ ਵੱਡੀਆਂ ਵਾ ਝੋਟੀਆਂ ਜੱਗੀ ਹੋਣਾ ਨੇ ਲੈਂਦੀਆਂ।
ਵੱਡੀਆਂ ਝੋਟੀਆਂ ਬਾੜ ਸਾਹਿਬ ਆਈਆਂ ਵਾ, ਦੋ ਬੂਰੀਆਂ ਲਿਆਂਦੀਆਂ ਵਾ।
ਆਹ ਵੇਖੋ ਬੂਰੀ ਵੀ। ਹਾਂਜੀ ਹਾਂਜੀ, ਨਿਗਾਹ ਮਰਾਜੀ ਕਰਦੇ ਮੜੇਗਾ।
ਹਾਂਜੀ, ਬੂਰੀਆਂ ਬਹੁਤ ਕੱਟੀਆਂ ਚੰਗੀਆਂ ਆ।
ਇੱਧਰ ਵੇਖੋ, ਆਹ ਵੇਖੋ ਚਾਰ ਦੰਦ ਕੱਟੀ।
ਵੇਖੋ ਕਰਮਾਨੀ ਦੇ ਲੇਵਲ, ਚਾਰ ਦੰਦ ਆ।
ਇੱਧਰ ਵੇਖੋ ਲੇਵਾ।
ਹਾਂਜੀ ਹਾਂਜੀ, ਆ ਵੀ ਬੂਰੀ ਆ, ਗੋਂਦੀ ਕੱਟੀ ਆ ਵੀ।
ਤੇ ਆਹ ਝੋਟੀ ਬੂਰੀ। ਠੀਕ ਹੈ, ਠੀਕ।
ਹਾਂਜੀ, ਆ ਵੇਖੋ, ਆ ਵੀ ਐ ਚੌਗੀ ਆ ਵੀ।
ਆਹ ਝੋਟੀ ਵੇਖੋ, ਹਾਲੇ ਝੋਟੀਆਂ ਆਈਆਂ ਭਲਿਆਂ ਭਲਾ ਭਲਾ ਜਿਹਾ। ਇੱਧਰ ਵੇਖੋ ਤੇ ਲੇਵੇ ਵੇਖੋ।
ਹਾਂਜੀ ਹਾਂਜੀ, ਹਲੇ ਤੇ ਉਤਰਿਆ ਉਤਰਿਆ ਹੀ ਆ ਮਾਲ, ਹਲੇ ਤੇ ਮਤਲਬ ਥੱਕਿਆਂ ਥੱਕਿਆਂ।
ਹਾਂਜੀ ਹਾਂਜੀ, ਆਹ ਵੀ ਝੋਟੀਆਂ ਨੂੰ ਕਰ ਦਿਓ।
ਝੋਟੀ ਆ ਵੀ ਚੰਗੀ ਆ, ਵੇਖੋ
ਮਾਲ ਬਹੁਤ ਸੁੱਖ ਨਾਲ ਆਇਆ ਵਾ ਤੇ ਗਾਹਕ ਵੀ ਵੇਖੋ ਬੈਠਾ ਵਾ ਕੁਰਸੀਆਂ ਤੇ।
ਮਾਲ ਬੜਾ ਬਾੜ ਸਾਹਿਬ ਜੀ। ਬਾੜ ਸਾਹਿਬ ਜੀ, ਮਾਲ ਹੋਰ ਵੀ ਲਿਆ ਵਾ, ਮਾਲ ਗਾੜੀ ਹੋਰ ਵੀ ਲਿਆ ਵਾ।
ਹਾਂਜੀ ਹਾਂਜੀ, ਕਰਦੇ। ਆਹ ਵੇਖੋ, ਇੱਧਰ ਵੇਖੋ, ਗਾਹਕ ਵੀ ਸੁੱਖ ਨਾਲ ਵਾਵਾ ਹੀ ਆ।
ਹਾਂਜੀ,
ਤੇ ਇੱਧਰ ਵੇਖੋ, ਆਹ ਕਿਦਾਂ ਦੋਂਦੀ ਝੋਟੀ ਕਰਦੇ ਮਾੜੀ ਗੱਲ।
ਇਹ ਮਤਲਬ ਕਿ ਛੇ ਝੋਟੀਆਂ, ਇਹ ਵੀ ਦੋਂਦੀ ਕੱਟੀ, ਪਿਓਰ ਦੋਂਦੀ ਕੱਟੀ।
ਇੱਧਰ ਵੇਖੋ,
ਇੱਕ ਖੀਰੀ ਵਿਖਾਲਣੀ ਕੱਟੀ।
ਆਹ ਵੇਖੋ ਖੀਰੀ ਝੋਟੀ, ਐਦਾਂ ਭਾਵੇਂ ਬਹਿ ਜਾਓ ਇਹਦੇ ਥੱਲੇ।
ਹਾਂ, ਖੀਰੀ ਕੱਟੀ ਵੇਖੋ, ਐਦਾਂ ਬਹਿ ਜਾਓ, ਉਹੋ ਜੀ ਗੱਲ ਥੋੜਾ।
ਇੱਧਰ ਵੇਖੋ, ਆਹ ਵੇਖੋ, ਠੰਡੀਆਂ ਠੰਡੀਆਂ।
ਕੱਟੀਆਂ ਸਾਰੀਆਂ ਠੰਡੀਆਂ ਆਣਗੀਆਂ ਬਾੜ ਸਾਹਿਬ, ਠੰਡੀਆਂ।
ਸ਼ੇਰ ਦਾ ਬੱਚਾ ਵਾ ਏ, ਸ਼ੇਰ ਦਾ।
ਸ਼ੇਰ ਦਾ ਬੱਚਾ, ਬੱਬਰ ਸ਼ੇਰ ਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਆਹ ਵੇਖੋ, ਇਹ ਵੀ ਦੋਂਦੀ ਕੱਟੀ, ਪਿਓਰ ਦੋਂਦੀ ਕੱਟੀ।
ਤੇ ਆਹ ਝੋਟੀ ਦੋਂਦੀ।
ਇੱਧਰ ਵਿਖਾ ਲਓ ਥਾਂ ਥੋੜਾ।
ਇੱਧਰ ਵੇਖੋ, ਇਹ ਥੋੜਾ ਛੇਤੀ ਛੇਤੀ ਕਰਕੇ ਵਿਖਾ ਲੈਣੇ ਆ ਵੀ ਆਣ ਕੇ ਇੱਥੇ ਆਣ ਕੇ ਵੇਖੋ।
ਹਾਂ, ਇੱਥੇ ਆਣ ਕੇ ਛੇ ਝੋਟੀਆਂ ਹੋਰ ਵੀ ਲਈਆਂ ਵਾ, ਆ ਜਾਣੀਆਂ ਵਾ।
ਠੀਕ ਹੈ, ਠੀਕ। ਆ ਜਾਣੀ ਆ ਵੀ।
ਹਾਂ, ਮਾਲ ਪੂਰਾ ਚੱਤੋ ਪੈਰ ਹੀ ਰਹੂਗਾ।
ਠੀਕ ਹੈ, ਠੀਕ।
ਇਹ ਵੀਹ ਬਾਈ ਮਈਆਂ ਰਿਆ ਕਰਨੀਆਂ ਘਰ।
ਰਿਆ ਕਰਨੀਆਂ।
ਹਾਂ, ਵੀਹ ਬਾਈ ਮਈਆਂ ਘਰ ਰਿਆ ਕਰਨੀਆਂ।
ਠੀਕ ਹੈ, ਠੀਕ ਹੈ। ਆ ਵੇਖੋ, ਠੀਕ। ਆ ਵੀ ਝੋਟੀਆਂ ਵੇਖੋ,
ਇਹ ਦਸਵਾਂ ਨੰਬਰ ਵਾ, ਇਹ ਦਸਵਾਂ ਨੰਬਰ।
ਆਹ ਦਸਵਾਂ ਨੰਬਰ ਆ ਝੋਟੀ।
ਆਹ ਦਸਵਾਂ ਨੰਬਰ ਤੇ ਆ ਜਾਂਦੀ ਜੇ, ਗਿਆਰ੍ਹਵਾਂ ਨੰਬਰ ਦੂਜੀ ਆ ਜਾਂਦੀ ਆ ਵੇਖੋ।
ਹਾਂ, ਆਹ ਕੱਟੀ ਗਿਆਰ੍ਹਵਾਂ ਨੰਬਰ। ਹਾਂਜੀ, ਨੰਬਰ ਦਾ, ਹਾਂ, ਨੰਬਰ ਛੇਤੀ ਛੇਤੀ ਥੋੜਾ ਜਿਹਾ ਦੱਸਿਆ ਨਹੀਂ ਗਿਆ, ਬਾਕੀ ਬਾਕੀ ਵੇਖ ਲਿਓ ਵੀਡੀਓ ਆਣ ਕੇ, ਇੱਥੇ ਆਣ ਕੇ ਸਗੋਂ ਵੇਖਿਓ, ਇੱਥੇ ਆਣ ਕੇ ਫਾਇਦਾ ਹੋਣ ਚ।
ਤੇ ਆਹ ਬਾਰ੍ਹਵੇਂ ਨੰਬਰ ਤੇ ਆ ਤੇ ਤੇਰ੍ਹਵਾਂ ਨੰਬਰ ਐਂਡ ਹੋ ਗਿਆ ਜੇ। ਹਾਂਜੀ, ਥੋੜਾ ਛੇਤੀ ਛੇਤੀ ਦੱਸਿਆ ਜੀ। ਹਾਂਜੀ, ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ।